ਭਾਬੀ, ਸਾਂਭ ਲਿਆ ਕੰਮ?
ਹਾਂ, ਕੰਮ ਤੇ ਸਾਂਭ ਲਿਆ ਤੇ ਤੁਸੀਂ ਤਿਆਰ ਹੋ ਵੀ ਗਏ ਜੇ।
ਮੈਂ ਨਾ ਜਾਣਾ ਵਾ ਹੁਣ, ਫਿਰ ਘਰ ਦਾ ਵੀ ਪਤਾ ਔਖਾ ਹੀ ਸਰਦਾ ਵਾ, ਤੁਹਾਨੂੰ ਪਤਾ ਹੀ ਆ ਨਾ।
ਹੈ ਤੇ ਏਦਾਂ ਹੀ ਆ, ਚੱਲ ਦੋ ਚਾਰ ਦਿਨ ਰਹਿ ਪੈਂਦੇ ਹੋਰ।
ਰਹਿਣ ਨੂੰ ਤਾਂ ਮੈਂ ਰਹਿ ਪੈਂਦੀ, ਪਰ ਮੁੰਡਾ ਵੀ ਸਕੂਲੇ ਜਾਂਦਾ ਵਾ ਤੇ ਫਿਰ ਔਖਾ ਜਿਹਾ ਹੀ ਲੱਗਦਾ। ਹੁਣ ਮੈਨੂੰ ਜਾ ਲੈਣ ਦੋ ਤੇ ਮੈਂ ਤੁਹਾਡੇ ਵੱਲ ਤਾਂ ਆਈ ਆ ਵੀ ਵੀਰ ਨੂੰ ਹੁਣ ਰੋਟੀ ਆਪ ਫੜਾਉਣੀ ਆ, ਠੀਕ ਆ? ਤੇ ਧਿਆਨ ਰੱਖਣਾ ਵਾ ਉਹਦਾ ਤੇ ਦਵਾਈ ਦਵਾਈ ਆਪ ਟਾਈਮ ਨਾਲ ਦੇਣੀ, ਕਿਸੇ ਦੇ ਸਿਰ ਤੇ ਗੱਲ ਨਾ ਸੁੱਟਿਓ।
ਅੱਛਾ ਦੀਦੀ, ਤੁਹਾਡੇ ਕਹਿਣ ਦਾ ਮਤਲਬ ਕੀ ਆ ਕਿ ਮੈਂ ਰੋਟੀ ਦੇ ਵਿੱਚ ਕੁਛ ਪਾ ਕੇ ਦਿੰਨੀ ਆ?
ਨਹੀਂ ਨਹੀਂ।
ਤੁਸੀਂ ਤੇ ਦੀਦੀ ਨੇ ਏਦਾਂ ਗੱਲਾਂ ਕਰਨ ਨੇ ਜਿੱਦਾਂ ਮੈਂ ਪਤਾ ਨਹੀਂ ਕੀ ਪਾ ਕੇ ਦਿੰਨੀ ਵਿੱਚ।
ਵੇਖ ਆ ਵੇਖ ਭੈਣ, ਮੈਂ ਤੇਰੇ ਨਾਲ ਲੜਨਾ ਨਹੀਂ ਚਾਹੁੰਦੀ, ਮੈਂ ਗੱਲ ਕਰਨ ਡਈ ਆਪਣੀ ਭਾਬੀ ਨਾਲ, ਠੀਕ ਆ?
ਤੇ ਮੈਂ ਵੀ ਰਸੋਈ 'ਚ ਆਈ, ਮੈਂ ਵੀ ਸੁਣ ਲਿਆ ਜੋ ਤੁਸੀਂ ਕਹਿੰਦੇ ਸੀ। ਗੱਲ ਸਰਸਰੀ ਕਰੀਦੀ ਹੁੰਦੀ, ਏਦਾਂ ਦੀਆਂ ਗੱਲਾਂ ਥੋੜ੍ਹਾ ਕਰੀਦੀਆਂ ਹੁੰਦੀਆਂ।
ਤੇ ਕੀ ਕਹਿਣ ਡਈ? ਨਹੀਂ ਤੇ ਮੈਂ ਮਾੜਾ ਕੀ ਕਹਿ ਤਾ? ਉਹਦਾ ਘਰ ਵਾਲਾ ਵਾ, ਉਹਨੇ ਧਿਆਨ ਨਹੀਂ ਰੱਖਣਾ ਤੇ ਕਿੰਨੇ ਰੱਖਣਾ?
ਦੀਦੀ, ਆਹ ਜੋੜੇ ਤੁਹਾਡੇ ਅੱਗੇ ਹੱਥ, ਸਾਡੇ ਘਰ ਨਾ ਕਪੱਤ ਪਾਓ, ਜਾ ਕੇ ਨਾ ਆਪਣਾ ਘਰ ਸਾਂਭੋ।
ਅੱਛਾ, ਕਪੱਤ ਮੈਂ ਪਾਉਣੀ ਆ? ਨੀ ਕਪੱਤੀਏ ਸਿਰੇ ਦੀਏ, ਪਵਾੜੇ ਤੇ ਸਾਰੇ ਤੇਰੇ ਆ। ਹੈਂ?
ਮੇਰੇ ਕਿਹੜੇ ਪੁਆੜੇ ਆ? ਮੈਂ ਉਹੀ ਕਹਿਣੀ ਕਿ ਤੁਸੀਂ ਜੇ ਦੀਦੀ ਨਾਲ ਗੱਲ ਕਰਨੀ, ਕੋਈ ਹੋਰ ਗੱਲ ਕਰੋ। ਆਹ ਕੀ ਗੱਲ ਹੋਈ, ਰੋਟੀ ਆਪ ਪਾ ਕੇ ਦੇਈ, ਆਹ ਕਰਕੇ ਦੇਈ?
ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ ਦੀਪ, ਮੈਂ ਨਾ ਲੜਾਈ ਦੇ ਮੂਡ ਵਿੱਚ ਨੀ ਗੀ, ਐਵੇਂ ਮੇਰਾ ਮੂੰਹ ਨਾ ਖਲਾਵੀਂ। ਜੇ ਮੇਰੇ ਕੋਲ ਵੱਧ ਘੱਟ ਕੋਈ ਗੱਲ ਨਿਕਲਦੀ ਆ, ਫਿਰ ਸਾਰੀ ਉਮਰ ਕੋਸਦੀ ਰਹੇਂਗੀ ਆਪਣੇ ਆਪ ਨੂੰ।
ਇਹ ਤਾਂ ਕੋਈ ਗੱਲ ਨਹੀਂ ਹੋਈ ਦੀਦੀ, ਤੁਹਾਡੇ ਕਹਿਣ ਦਾ ਮਤਲਬ ਕੀ ਆ?
ਮਤਲਬ ਉਹ ਜੋ ਤੂੰ ਸਮਝਣ ਡਈ ਆ ਨਾ, ਜੇ ਤੂੰ ਇੰਨੀ ਚੰਗੀ ਆ ਤੇ ਖਸਮ ਨੂੰ ਤਾਂ ਹੀ ਰੋਕ ਲਿਆ ਅੰਦਰ ਵੜ ਕੇ। ਹੈਂ?
ਮੈਂ ਨਹੀਂ ਉਹ ਰੋਕਿਆ, ਨਾ ਮੈਨੂੰ ਕਿਹਾ ਜਾ ਤੇ ਨਾ ਮੈਨੂੰ ਕਿਹਾ ਕਿ ਨਾ ਜਾ, ਆਪਣੀ ਮਰਜ਼ੀ ਨਾਲ ਨਹੀਂ ਗਏ।
ਹਾਂ।
ਦੀਪ, ਚੁੱਪ ਕਰ, ਭਾਜੀ ਤੇਰੇ ਤਾਂ ਅੱਗੇ ਹੀ ਨਹੀਂ ਠੀਕ ਹੈਗੇ। ਆਹ ਗੱਲਾਂ ਸੁਣਨਗੇ ਤੇ ਕੀ ਸੋਚਣਗੇ ਆਪਣੇ ਆਪ ਵਿੱਚ?
ਦੀਦੀ, ਤੁਸੀਂ ਮੈਨੂੰ ਤੇ ਕਹਿਣ ਦੇ ਚੁੱਪ ਕਰ, ਦੀਦੀ ਨੂੰ ਕਿਉਂ ਨਹੀਂ ਕਿਹਾ ਕਿ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ? ਦੀਦੀ ਨੂੰ ਵੀ ਚੁੱਪ ਕਰਾ ਦੇਣਾ ਸੀ।
ਉਹਨੇ ਵਾਧੂ ਗੱਲ ਕਿਹੜੀ ਕੀਤੀ ਆ? ਇੰਨੀ ਗੱਲ ਹੀ ਕਹੀ ਆ ਵੀ ਟਾਈਮ ਨਾਲ ਦਵਾਈ ਦੇ ਦਿਆ ਕਰ, ਟਾਈਮ ਨਾਲ ਰੋਟੀ ਪਾਣੀ ਫੜਾਇਆ ਕਰ। ਤੂੰ ਤੇ ਜਾਣ ਕੇ ਗੁੱਸਾ ਕਰ ਗਈ ਆ।
ਉਹ ਤੇ ਗੱਲ ਚਲੋ ਵੱਖਰੀ ਆ, ਇਹ ਗੱਲ ਫਿਰ ਕੀ ਕਹਿਣ ਦਾ ਮਤਲਬ ਕੀ ਹੋਇਆ ਕਿ ਰੋਟੀ ਤੁਸੀਂ ਪਾ ਕੇ ਦਿਓ ਜਾਂ ਕਿੱਦਾਂ? ਇਹ ਤੇ ਫਿਰ ਮੈਨੂੰ ਗੱਲ ਲਾਣੀ ਹੋਈ ਨਾ ਇੱਕ ਹਿਸਾਬ ਦੀ।
ਐਵੇਂ
ਮੈਂ ਨਾ ਕਿਸੇ ਨੂੰ ਗੱਲ ਨੀ ਗੀ ਲਾਈ, ਜੇ ਤੂੰ ਸਮਝਦੀ ਆ ਨਾ ਲਾਈ ਆ ਤੇ ਜਾ ਸਮਝ ਲੈ ਫਿਰ, ਮੈਨੂੰ ਡਰ ਨੀਗਾ ਪਿਆ ਤੇਰਾ।
ਦੀਦੀ, ਤੁਸੀਂ ਜੇ ਇੱਥੇ ਆਏ ਹੋ ਨਾ ਤੇ ਕਪੱਤ ਪਾ ਕੇ ਚੱਲੇ ਹੋ ਸਾਡੇ ਘਰ 'ਚ। ਕੋਈ ਇੱਥੇ ਤੁਸੀਂ ਸਹੀ ਤਰੀਕੇ ਨਾਲ ਨਹੀਂ ਰਹੇ ਹੈਗੇ, ਕਦੀ ਉੱਧਰ ਦੀ ਗੱਲ ਉੱਧਰ ਕਰ ਲਈ, ਇੱਧਰ ਦੀ ਗੱਲ ਉੱਧਰ ਕਰ ਲਈ।
ਅੱਛਾ, ਕਪੱਤ ਮੈਂ ਪਾਉਣੀ ਆ ਤੇ ਜਿੱਦਣ ਦੀ ਤੂੰ ਵਿਆਹੀ ਆਈ ਆ ਨਾ, ਅਸਲ 'ਚ ਕਪੱਤ ਤਾਂ ਉਦੋਂ ਦਾ ਛਿੜ ਪਿਆ ਹੈ ਘਰ ਦੇ ਵਿੱਚ।
ਤੁਹਾਨੂੰ ਕਿੱਦਾਂ ਪਤਾ? ਤੁਹਾਨੂੰ ਤੇ ਚਾਰ ਦਿਨ ਹੋਏ ਰਹੇ ਨੂੰ, ਦੀਦੀ ਕੋ ਪੁੱਛ ਲਓ ਕਿੰਨਾ ਕੁ ਕਪੱਤ ਪਾਇਆ ਮੈਂ ਅੱਗੇ।
ਮੈਂ ਚਵਾਂ ਦਿਨਾਂ 'ਚ ਸਭ ਕੁਝ ਵੇਖ ਲਿਆ ਵਾ, ਠੀਕ ਆ ਨਾ? ਮੈਨੂੰ ਸਾਰਾ ਪਤਾ ਲੱਗ ਗਿਆ ਵਾ।
ਤੇ ਮੈਂ ਵੀ ਫਿਰ ਦੇਖ ਲਿਆ ਤੁਹਾਡਾ ਸੁਭਾਅ, ਕਹਿੰਦੇ ਸੀ ਬੜੇ ਚੰਗੇ ਬੜੇ ਚੰਗੇ, ਪਰ ਤੁਸੀਂ ਨਾ ਇੰਨੇ ਵੀ ਚੰਗੇ ਨਹੀਂ ਹੈਗੇ।
ਦੀਪ, ਚੁੱਪ ਕਰ, ਵੱਡਿਆਂ ਦੀ ਇੱਜ਼ਤ ਕਰੀਦੀ ਆ, ਨਾ ਕਿ ਏਦਾਂ ਬੋਲੀਦਾ ਵਾ। ਨਾਲੇ ਉਹ ਪ੍ਰਾਹੁਣੀ ਆ ਵਿਚਾਰੀ, ਜੇ ਦੋ ਦਿਨ ਆ ਗਈ ਆ ਤੇ ਕਿੱਦਾਂ ਬੋਲਣ ਡਈ ਆ ਤੂੰ? ਅੱਗੇ ਵੀ ਆਣ ਕੇ ਰਹਿੰਦੇ ਰਹੇ, ਏਦਾਂ ਦੀ ਗੱਲ ਕਦੀ ਨਹੀਂ ਹੋਈ।
ਮੈਂ ਨਾ ਇਹਨਾਂ ਦੀ ਇੱਜ਼ਤ ਹੀ ਕੀਤੀ ਹੈ ਤਾਂ ਹੀ ਕੁਛ ਨਹੀਂ ਕਿਹਾ, ਪਰ ਨਾ ਹੁਣ ਨਾ ਸਿਰ ਤੋਂ ਪਾਣੀ ਨਿਕਲ ਗਿਆ। ਦੀਦੀ ਜਿੱਦਣ ਦੀ ਆਈ ਨਾ, ਬਸ ਮੇਰੇ ਨਾਲ ਨਾ ਆਡੋ ਫਾਈਲ ਲਏ ਆ, ਇਹਨਾਂ ਨੇ ਮੇਰੇ ਨਾਲ ਲੜਾਈ ਝਗੜੇ ਕੀਤੇ ਆ। ਦੀਦੀ ਨੇ ਕਦੀ ਮੇਰੇ ਲਾਗੇ ਬਹਿ ਕੇ ਕੋਈ ਦੁੱਖ ਸੁੱਖ ਫੋਲਿਆ? ਕਦੀ ਬੈਠੇ ਪੁੱਛੋ ਹਾਂ।
ਨਹੀਂ, ਕੀ ਦੁੱਖ ਸੁੱਖ ਫੋਲਣਾ ਨੀ ਤੇਰੇ ਨਾਲ ਮੈਂ? ਤੂੰ ਭੁੱਖੀ ਮਰਨ ਡਈ ਆ, ਕੀ ਨੀ ਮਿਲਣ ਡਿਆ ਇੱਥੇ? ਵਾਲ ਤਲਵਾਰਾਂ ਮਾਰਦੀ ਆ, ਹੈਂ?
ਸਾਰਾ ਕੁਝ ਵਧੀਆ ਵਾ, ਹੱਸਦਾ ਖੇਡਦਾ ਟੱਬਰ, ਤੇ ਆਣ ਕੇ ਜਦੋਂ ਦੀ ਆਈ ਆ ਨਾ, ਬੇੜਾ ਗਰਕ ਕਰਕੇ ਸੁੱਟਤਾ ਸਾਰੇ ਪਰਿਵਾਰ ਦਾ ਤੂੰ। ਮੇਰੇ ਕੋਲ ਸੱਚੀਆਂ ਗੱਲਾਂ ਸੁਣੇ ਤੇ।
ਦੀਦੀ, ਤੁਸੀਂ ਕੌਣ ਹੁੰਦੇ ਹੋ ਇੰਨੀ ਗੱਲ ਕਹਿਣ ਵਾਲੇ? ਜਦੋਂ ਘਰ ਦੇ ਕੁਛ ਨਹੀਂ ਕਹਿੰਦੇ, ਜਦੋਂ ਮੰਮੀ ਮੈਨੂੰ ਕੁਛ ਨਹੀਂ ਕਹਿੰਦੇ, ਤੁਸੀਂ ਤੀਜੇ ਥਾਂ ਆ ਕੇ ਸਾਡੇ ਘਰ ਦੀਆਂ ਗੱਲਾਂ ਕਰਨੇ ਆ। ਤੁਹਾਨੂੰ ਸਾਡੇ ਘਰ ਦੀ ਗੱਲ ਕਰਨ ਦਾ ਕੋਈ ਮਤਲਬ ਨਹੀਂ ਹੈਗਾ।
ਦੀਪ, ਆਹ ਤੀਜੇ ਥਾਂ ਵਾਲੀ ਗੱਲ ਗਲਤ ਵਾ, ਉਹ ਇੱਥੇ ਰਹਿੰਦੇ ਰਹੇ ਆ, ਮੰਮੀ ਨੇ ਵਿਆਹ ਕੀਤਾ ਵਾ। ਹਾਂ ਤੂੰ ਗੱਲ ਕੀ ਕਹੀ ਆ? ਨਵਦੀਪ ਹੋਏ ਤੇ ਇਹਦੇ ਵਿੱਚ ਕੋਈ ਫਰਕ ਨਹੀਂ ਸੀ, ਬਹੁਤੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਸਿਆਣੇ ਬਣੀਦਾ ਵਾ।
ਕੁੜੀਆਂ ਨਾ ਕੁੜੀਆਂ ਨਾ ਦੀਦੀ ਸਹੁਰੇ ਘਰ ਹੀ ਚੰਗੀਆਂ ਲੱਗਦੀਆਂ, ਪੇਕਿਆਂ ਘਰ ਆਣ ਕੇ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ ਇਹਨਾਂ ਨੂੰ।
ਵੇਖਾਂ
ਤੇ ਕਰਨੀ ਵੀ ਪੈਂਦੀ ਕਿਸੇ ਗੱਲ ਦੇ ਵਿੱਚ। ਤੇ ਤੇਰੀ ਕਿਹੜੀ ਫੀਤੀ ਲੱਥ ਗਈ ਆ? ਜੇ ਕੋਈ ਗੱਲ ਕਰ ਵੀ ਦਿੱਤੀ ਇੱਕ ਕੰਨ ਥਾਣੀ ਸੁਣ ਤੇ ਇੱਕ ਕੰਨ ਥਾਣੀ ਕੱਢ ਦੇ ਤੂੰ ਤੂੰ ਤੇ ਐਵੇਂ ਡੈ ਪਈ ਆ।
ਮੈਂ ਨਾ ਜਿੱਦਣ ਦੀ ਦੀਦੀ ਆਈ ਨਾ, ਮੈਂ ਇਹੀ ਕੁਛ ਕਰਨ ਦੀ, ਇੱਕ ਕੰਨ ਥਾਈ ਸੁਣਨੀ, ਇੱਕ ਥਾਈ ਕੱਢਦੀ ਆ। ਦੀਦੀ ਮੇਰੀਆਂ ਬਥੇਰੀਆਂ ਗੱਲਾਂ ਕਰਨ ਦੇ ਆ, ਤੁਹਾਨੂੰ ਵੀ ਪਤਾ ਹੈ।
ਉਹ ਕੋਈ ਗੱਲ ਨਹੀਂ ਕੀਤੀ, ਚੋਰ ਨੂੰ ਆਪਣਾ ਹੀ ਪਾਲਾ ਹੁੰਦਾ ਵਾ। ਤੂੰ ਸੁਣਿਆ ਆਪਣਾ ਨਾਂ ਵੀ ਮੇਰਾ ਨਾਂ ਲੈ ਕੇ ਕਿਹਾ ਵਾ?
ਜੀ ਵੇਖ ਲਾ ਭਾਬੀ, ਆ ਕੋਈ ਕੰਮ ਕਰਨ ਵਾਲੇ ਜਿਹੜੀਆਂ ਤੂੰ ਗੱਲਾਂ ਮੂੰਹ ਚੋਂ ਕੱਢਦੀਆਂ ਵਾਪਸ ਮੂੰਹ ਚ ਪੈਣੀਆਂ।
ਦੀਦੀ, ਤੁਹਾਨੂੰ ਤੇ ਮੇਰੇ ਸੁਭਾਅ ਦਾ ਪਤਾ ਹੀ ਹੈ, ਤੁਸੀਂ ਇਹਨਾਂ ਦੇ ਮਗਰ ਲੱਗ ਕੇ ਮੇਰੀ ਬੇਇੱਜ਼ਤੀ ਕਰਨ ਨੇ। ਕੋਈ ਗੱਲ ਨਹੀਂ ਦੀਦੀ, ਮੇਰੇ ਵੀ ਢਿੱਡ 'ਚ ਹੀ ਹੈ। ਬਾਅਦ 'ਚ ਕੋਈ ਨਹੀਂ, ਜਦੋਂ ਮੰਮੀ ਆਣਗੇ ਨਾ ਫਿਰ ਸਾਰੀਆਂ ਗੱਲਾਂ ਕਰਾਂਗੇ। ਹੁਣ ਨਾ ਮੈਨੂੰ ਇੱਥੇ ਗੱਲ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਤੁਸੀਂ ਤੇ ਮੇਰੀ ਸੁਣਨ ਹੀ ਨਹੀਂ ਦੇ, ਤੁਸੀਂ ਤੇ ਸਾਥ ਹੀ ਦੀਦੀ ਦਾ ਦੇਣ ਨੇ, ਤੇ ਮੈਂ ਇੱਥੇ ਖੜੀ ਹੋ ਕੇ ਫਿਰ ਕਰਨਾ ਵੀ ਕੀ ਆ।
ਆ ਵੇਖਿਆ ਈ ਓ, ਲੱਛਣ ਵੇਖੇ ਇਹਦੇ, ਕੀ ਕਰਦੀ ਫਿਰਦੀ ਆ? ਕੋਈ ਮਾੜੀ ਮੋਟੀ ਸ਼ਰਮ ਹੈਗੀ ਆ? ਵੱਡੇ ਨਿੱਕੇ ਨਾਲ ਬੋਲਣ ਦਾ ਲਿਹਾਜ਼ ਹੀ ਕੋਈ ਨਹੀਂ ਹੈਗਾ ਇਹਨੂੰ।
ਚੱਲ ਭੈਣ ਜੀ, ਤੁਸੀਂ ਗੁੱਸਾ ਨਾ ਕਰੋ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਉਹਦੀ ਕੂਣੀ ਬੋਲਣੀ ਏਦਾਂ ਦੀ ਆ।
ਮੈਂ ਨਹੀਂ ਪਰਵਾਹ ਕਰਦੀ, ਬਸ ਮੈਨੂੰ ਆਪਣੇ ਭਰਾ ਦੀ ਫਿਕਰ ਵਾ। ਤੇ ਹੁਣ ਭਾਬੀ ਉਹਨੂੰ ਦਵਾਈ ਟਾਈਮ ਦੇ ਨਾਲ, ਰੋਟੀ ਟਾਈਮ ਦੇ ਨਾਲ, ਸਾਰਾ ਕੰਮ ਉਹਦਾ ਵਧੀਆ ਤਰੀਕੇ ਨਾਲ ਆਪ ਕਰੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਆਹੋ।
ਬਾਕੀ ਇਹ ਆ ਵੀ ਤੁਸੀਂ ਵੀ ਫੋਨ ਫਾਨ ਕਰਕੇ ਆਪਣੇ ਭਰਾ ਨਾਲ ਗੱਲਬਾਤ ਕਰਦੇ ਰਹੋ, ਭੈਣ ਭਰਾਵਾਂ ਦਾ ਆਸਰਾ ਹੀ ਬੜਾ ਹੁੰਦਾ ਵਾ।
ਕੋਈ ਨਹੀਂ, ਮੈਂ ਫੇਰ ਛੇਤੀ ਫੇਰਾ ਮਾਰੂੰਗੀ, ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ, ਚੰਗਾ? ਹੁਣ
ਮੈਂ ਤੇ ਕਹੇ ਦੋ ਚਾਰ ਦਿਨ ਰਹਿ ਪੈਂਦੇ, ਤੁਸੀਂ ਕਾਲੇ ਹੀ ਪੈ ਗਏ ਜੀ।
ਚੱਲ ਕੋਈ ਨਹੀਂ, ਮੈਂ ਫੇਰ ਆ ਜਾਊਂਗੀ, ਫਿਰ ਉਹਨਾਂ ਔਖੇ ਹੋ ਜਾਣਾ, ਤੁਹਾਨੂੰ ਪਤਾ ਤੇ ਹੈ ਹੀ ਆ। ਚੱਲ ਹੁਣ ਦਵਾਈ ਦੂਈ ਲਿਆਂਦੀ, ਜਦੋਂ ਦੁਬਾਰਾ ਜਾਣਾ ਵਾ ਨਾ, ਮੈਂ ਫੇਰ ਆ ਜਾਊਂਗੀ।
ਚਲੋ ਚਲੋ ਕੋਈ ਨਹੀਂ, ਫਿਰ ਮਾਰਿਓ ਫੇਰਾ, ਚੰਗਾ।
ਆਹ ਆ ਫੇਰ ਮਾਰੂੰਗੀ ਫੇਰਾ ਮੈਂ।
ਲਖਬੀਰ।
ਹਾਂ, ਆ ਜਾ।
ਕੀ ਕਰਨ ਦੇ ਹੋ?
ਉਹ ਯਾਰ ਕਿੰਨੀ ਨਾ ਖਿਲਰੀ ਸੀ ਪਰਾਲੀ ਤੇ ਮੈਂ ਕਿਹਾ ਇਕੱਠੀ ਕਰਕੇ ਤੈਨੂੰ ਅੱਗ ਲਾਉਂਦੇ ਆ।
ਆ ਛੱਡੋ, ਮੇਰੀ ਸੁਣੋ ਗੱਲ। ਆ ਜਿਹੜੀ ਤੁਹਾਡੀ ਭੈਣ ਆਈ ਹੈ ਨਾ, ਇਹ ਬੜੇ ਸਿਆਪੇ ਪਾਉਂਦੀ ਹੈ ਘਰ 'ਚ।
ਹਾਂ, ਹੁਣ ਕੀ ਹੋ ਗਿਆ? ਹੁਣ ਕੀ ਹੋ ਗਿਆ ਵਾ?
ਹੁਣ ਕੀ ਹੋਇਆ? ਹੋਣਾ ਕੀ ਆ, ਰਮਨ ਦੀ ਨਾਲ ਰਸੋਈ 'ਚ ਕਰਨ ਦੀ ਹੀ ਗੱਲਾਂ ਬਾਤਾਂ। ਗੱਲਬਾਤ ਕਰਨੀ ਤੂੰ ਸਰਸਰੀ ਗੱਲ ਕਰ। ਆ ਜੀ ਉਹਨੂੰ ਰੋਟੀ ਆਪ ਫੜਾਇਆ ਕਰ ਭਾਜੀ ਨੂੰ, ਉਹਦੇ ਹੱਥ ਦੀ ਰੋਟੀ ਨਾ ਉਹਨਾਂ ਨੂੰ ਖਾਣ ਦਿਆ ਕਰ। ਕਹਿਣ ਦਾ ਮਤਲਬ ਕੀ ਆ, ਰੋਟੀ 'ਚ ਕੁਛ ਪਾ ਕੇ ਦਿੰਨੀ ਆ?
ਓਏ ਆਹ ਕਿਹੜੀ ਨਵੀਂ ਗੱਲ ਸੁਣਾਤੀ ਹੁਣ? ਫਿਰ ਕੀ ਹੋ ਗਿਆ ਜੇ ਰੋਟੀ ਫੜਾਤੀ ਆ ਤੇ? ਤੂੰ ਫੜਾਤੀ ਜਾਂ ਭਾਬੀ ਨੇ ਫੜਾਤੀ, ਕੋਈ ਗੱਲ ਵਾ? ਆਹ ਤਾਂ ਨਵਾਂ ਹੀ ਕੰਮ ਸੁਣ ਲਿਆ ਫੇਰ ਹੁਣ। ਹੁਣ ਇਹਨਾਂ ਪਿੱਛੇ ਵੀ ਲੜਨਾ ਵਾ? ਆਹ ਤੇ ਹੱਦ ਹੀ ਹੋ ਗਈ ਆ।
ਤੇ ਗੱਲ ਹੈ ਨਾ, ਇੰਨੀ ਸਮਝ ਹੋਵੇ ਤੇ ਘਾਟਾ ਹੀ ਕਾਹਦਾ। ਨਾਲੇ ਮੇਰੀ ਸੁਣੋ ਗੱਲ, ਭਾਜੀ ਠੀਕ ਆ, ਤੁਸੀਂ ਦਵਾਈ ਦਵਾਈ ਸੀ ਨਾ, ਤੁਸੀਂ ਲੈ ਕੇ ਗਏ ਸੀ ਭਾਜੀ, ਤੁਹਾਡਾ ਕੀ ਮੁੱਲ ਪਾਇਆ?
ਹੂੰ
ਤੁਹਾਡੀ ਕੀਤੀ ਕਰਾਈ ਤਾਂ ਉਹਨਾਂ ਨੇ ਖੂਹ ਚ ਪਾਤੀ ਹੈ। ਹਾਂਜੀ, ਜੀਵਨ ਜਿਹੜੇ ਡਾਕਟਰ ਕੋਲ ਲੈ ਗਈ ਹੈ ਉਹਦੀ ਤੇ ਵਾਹ ਵਾਹੀ ਹੋ ਗਈ ਹੈ ਜੀਵਨ ਦੀ।
ਉਹ ਚੱਲ ਯਾਰ ਕੋਈ ਗੱਲ ਨਹੀਂ, ਅਸੀਂ ਨਾ ਬਣਾਉਣ ਵਾਸਤੇ ਥੋੜੀ ਕੁਛ ਕੀਤਾ ਵਾ।
ਉਹ ਗੱਲ ਨਹੀਂ ਹੁੰਦੀ, ਜਦੋਂ ਘਰ ਚ ਰਹੀਏ ਨਾ ਤੇ ਫਿਰ ਸਾਰਿਆਂ ਦੀ ਸੁਣਨੀ ਪੈਂਦੀ ਹੈ।
ਉਹ ਤੂੰ ਵੀ ਚੁੱਪ ਕਰ ਜਾ ਕਰ, ਹਰ ਥਾਂ ਸਿੰਘ ਵਸਾਈ ਛੱਡਦੀ ਆ ਕਿਸੇ ਨਾ ਕਿਸੇ ਨਾਲ।
ਮੈਂ ਸਿੰਗ ਨਹੀਂ ਫਸਾਨੀ, ਜੇ ਤੂੰ ਮਿਲਣਾ ਤਾਂ ਉਦਾਂ ਰਮਨ ਦੀਦੀ ਨੂੰ ਕਹਿ, ਤੂੰ ਪੁੱਠੀਆਂ ਮੱਤਾਂ ਕਿਉਂ ਦੇਣੀ ਹੈ ਜੀ, ਉਹ ਤੋਂ ਬਚ ਕੇ ਰਿਓ, ਫਲਾਣਾ ਕਰਿਓ, ਕਿੰਨੀਆਂ ਗੱਲਾਂ ਕੀਤੀਆਂ ਉਹਨੇ ਤੁਹਾਨੂੰ ਪਤਾ?
ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ,
ਤੇ ਜੇ ਮੈਂ ਸੁਣ ਕੇ ਗੱਲਾਂ ਕਰਨ ਲੱਗੀ ਆ ਤੇ ਅੱਗੇ ਫੇਰ ਮੈਨੂੰ ਸੌ ਸੌ ਗੱਲਾਂ ਕੀਤੀਆਂ ਕਿ ਤੂੰ ਕਪੱਤੀ, ਤੂੰ ਫਲਾਣਾ ਏਦਾਂ।
ਮੇਰੀ ਗੱਲ ਸੁਣ, ਜੇ ਤੂੰ ਚੰਗੀ ਹੋਵੇ ਨਾ ਫਿਰ ਕੋਈ ਗੱਲ ਨਾ ਕਰੇ। ਤੈਨੂੰ ਮੈਂ ਵੀਹ ਵਾਰੀ ਕਿਹਾ ਵਾ, ਜੇ ਕੋਈ ਗੱਲ ਕਰਦਾ ਵਾ ਇੱਕ ਕੰਨ 'ਚ ਸੁਣੋ ਦੂਜੇ 'ਚ ਕੱਢ ਦੋ।
ਤੁਸੀਂ ਮੇਰੇ ਦੁਆਲੇ ਕਿਉਂ ਹਰ ਵਾਰ ਹੁੰਦੇ ਹੋ? ਮੇਰਾ ਜੀ ਕਰਨ ਦਿਆ ਨਾ ਇਹਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਾਂ, ਇੰਨਾ ਮੈਨੂੰ ਇੱਥੇ ਗੁੱਸਾ ਚੜਿਆ।
ਉਹ ਯਾਰ ਮੇਰੀ ਗੱਲ ਸੁਣ, ਹੁਣ ਆਹ ਕੰਮ ਰਹਿ ਗਿਆ ਇਹ ਵੀ ਕਰ ਲਾ, ਤੇ ਕਰਕੇ ਹੀ ਆਉਣਾ ਫਿਰ ਮੇਰੇ ਕੋਲ ਜੋ ਆਈ ਆ।
ਤੇ ਮੈਂ ਕਰ ਵੀ ਲੈਣਾ ਜਿੰਨਾ ਮੈਨੂੰ ਗੁੱਸਾ। ਫੇਰ ਉਹੀ ਗੱਲ ਹੋ ਜਾਣੀ ਸੀ ਨਾ ਕਿ ਲੈ ਦੀਪ ਨੇ ਫੇਰ ਫੇਰ ਦੀਪ ਦੀ ਘਰ ਚ ਵਾਹ ਵਾਹ ਹੋ ਜਾਣੀ ਸੀ। ਅੱਗੇ ਕਿਹੜੀ ਮੈਨੂੰ ਕੋਈ ਚੰਗੀ ਸਮਝਦਾ ਜਿਹੜਾ ਇਹ ਕੰਮ ਕਰਕੇ ਸਮਝਣਾ ਸੀ। ਫਿਰ
ਚੰਗਾ ਭਲਾ ਮਹਾ ਕੰਮ ਠੀਕ ਹੋਇਆ ਸੀ, ਆ ਫੇਰ ਕੰਮ ਉੱਥੇ ਹੀ ਆ ਗਿਆ ਵਾ।
ਆ ਤੁਹਾਡੀ ਭੈਣ ਨੇ ਆ ਕੇ ਸਿਆਪੇ ਪਾਏ ਆ, ਇਹਨੂੰ ਕਹਿ ਜਾ ਹਾਂ, ਧੀਆਂ ਨਾ ਸਹੁਰੇ ਘਰ ਵਸਦੀਆਂ ਚੰਗੀਆਂ ਲੱਗਦੀਆਂ, ਪੇਕੇ ਘਰ ਕੋਈ ਵੀ ਨਾ ਇਹਨਾਂ ਨੂੰ ਅੱਡ ਫਾਈ ਨਹੀਂ ਲੈਣੇ ਚਾਹੀਦੇ, ਕੋਈ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਇੰਨੇ ਨਹੀਂ ਸਮਝ ਹੈਗੀ ਇਹਨੂੰ।
ਯਾਰ ਮੇਰਾ ਤਾਂ ਨਾ ਦਿਮਾਗ ਖਰਾਬ ਹੋ ਜਾਂਦਾ ਵੈਸੇ ਤੁਹਾਡੀਆਂ ਗੱਲਾਂ ਸੁਣ ਕੇ।
ਜੇ ਮੈਂ ਇਹ ਕੰਮ ਕਰ ਦਿੰਦੀ ਨਾ ਫੇਰ ਦੀਪ ਦੀ ਨਾ ਘਰ ਚ ਉਨੀ ਕੀ ਹੋਣੀ ਸੀ। ਅੱਗੇ ਦੀਪ ਨੂੰ ਕੌਣ ਪੁੱਛਦਾ, ਦੀਪ ਆਹ ਕਰਦੀ, ਦੀਪ ਉਹ ਕਰਦੀ, ਦੀਪ ਦੇ ਪਿੱਛੇ ਪਿਆ ਸਾਰਾ ਟੱਬਰ।
ਆ ਮੇਰੀ ਗੱਲ ਸੁਣ, ਤਾੜੀ ਕਦੀ ਵੀ ਇੱਕ ਹੱਥ ਨਾਲ ਨਹੀਂ ਵੱਜਦੀ, ਜੇ ਕਸੂਰ ਉਹਨਾਂ 'ਚ ਤੇ ਤੇਰੇ 'ਚ ਵੀ ਹੈ ਨਹੀਂ ਆ।
ਆਹੋ ਹੁਣ ਮੇਰੇ ਚ ਕਸੂਰ ਕੱਢੋ ਤੁਸੀਂ।
ਜੇ ਕੰਮ ਕਰਕੇ ਆਉਣਾ ਜਾਂ ਫਿਰ ਉਹਨੂੰ ਘਰੋਂ ਕੱਢ ਕੇ ਆ ਜਾ। ਫਿਰ
ਮੈਂ ਨਾ ਕਰ ਵੀ ਸਕਦੀ ਆ, ਸਿਰਫ ਤੁਹਾਡੇ ਮੂੰਹ ਨੂੰ ਚੁੱਪ ਆ ਕਿ ਬਾਅਦ ਚੋਂ।
ਮੇਰੇ ਮੂੰਹ ਨੂੰ ਚੁੱਪ ਹੁੰਦੀ ਨਾ ਤੇ ਤੂੰ ਗੱਲ ਕਰਦੀ ਨਾ ਕੋਈ ਵੀ।
ਆਹੋ ਹੁਣ ਤੁਸੀਂ ਭੈਣ ਦੀ ਸਾਈਡ ਲੈਣੀ ਆ, ਕਦੀ ਤੁਸੀਂ ਭਰਾ ਦੀ ਸਾਈਡ ਲੈ ਲੈਣੇ,
ਭੈਣ ਦੀ ਸਾਈਡ ਕੀ ਲੈਣੀ ਆ, ਤੇਰੀ ਵਜ੍ਹਾ ਕਰਕੇ ਉਹ ਮੇਰੇ ਦੁਆਲੇ ਵੀ ਹੋ ਜਾਂਦੀ ਆ, ਉਹ ਮੈਨੂੰ ਨਹੀਂ ਬਖਸ਼ਦੀ ਹੈਗੀ, ਬੋਲਣ ਲੱਗਾ ਉਹ ਨਹੀਂ ਵੇਖਦੀ।
ਤੇ ਤੁਹਾਡੇ ਮੂੰਹ 'ਚ ਜ਼ਬਾਨ ਨਹੀਂ ਹੈਗੀ, ਤੁਸੀਂ ਗੱਲ ਨਹੀਂ ਕਰ ਸਕਦੇ।
ਯਾਰ ਮੈਨੂੰ ਪਤਾ ਵਾ ਵੀ ਉਹ ਵੱਡੇ ਥਾਂ ਵਾ, ਮੈਂ ਤਾਂ ਨਹੀਂ ਕੋਈ ਗੱਲ ਕਰਦਾ।
ਜਦੋਂ ਨਾ ਵੱਡੇ ਨਾ ਜ਼ਿਆਦਾ ਸਿਰ ਤੇ ਚੜ ਜਾਣ ਨਾ, ਫਿਰ ਵੱਡਿਆਂ ਦਾ ਲਿਹਾਜ਼ ਵੀ ਲੈਣਾ ਬੰਦ ਕਰ ਦੇਣਾ ਚਾਹੀਦਾ।
ਮਾੜੀ ਮੋਟੀ ਸ਼ਰਮ ਵੀ ਰੱਖਣੀ ਚਾਹੀਦੀ ਬੰਦੇ ਨੂੰ।
ਜਿੱਥੇ ਆਪਣੀ ਰਿਸਪੈਕਟ ਨਹੀਂ ਨਾ, ਉੱਥੇ ਫਿਰ ਨਾ ਬੋਲਣਾ ਸਹੀ ਹੁੰਦਾ ਏ।
ਤੂੰ ਆਪਣੇ ਆਪ ਨੂੰ ਸੁਧਾਰ, ਬਾਕੀ ਆਪੇ ਸੁਧਰ ਜਾਣਗੇ। ਤੂੰ ਆਪਣੇ ਵੱਲ ਧਿਆਨ ਦੇ।
ਮੇਰੇ ਦੁਆਲੇ ਹਰ ਵੇਲੇ ਰਿਹਾ ਕਰੋ, ਸੁਧਾਰ ਸੁਧਾਰ।
ਤੇ ਮੈਂ ਤੈਨੂੰ ਕਹਿਣਾ ਕਿਹਨੂੰ ਕਹਿਣਾ ਵਾ?
ਆਪਣੀ ਭੈਣ ਨੂੰ ਕਿਉਂ ਨਹੀਂ ਕਿਹਾ ਤੁਸੀਂ?
ਮੇਰੇ ਵੱਲ ਤੇ ਹੋਰ ਕੋਈ ਆਇਆ ਨਹੀਂ, ਤੂੰ ਹੀ ਭੱਜੀ ਆਇਆ ਨਹੀਂ ਛੇਤੀ ਨਾਲ ਮੇਰੇ ਨਾਲ, ਕਦੀ ਉਹ ਲੜ ਪਿਆ ਕਦੀ ਉਹ ਲੜ ਪਿਆ।
ਆਹੋ ਤੇ ਮੇਰੇ ਨਾਲ ਲੜੀ ਹੈ ਤੇ ਮੈਂ ਗੱਲ ਕਰਨ ਆਈ ਆ। ਮੈਂ ਤਾਂ ਰਸੋਈ 'ਚ ਨਾ ਚਾਹ ਬਣਾਉਣ ਚੱਲੀ ਸੀ ਕਿ ਤੁਸੀਂ ਪਿੱਛੇ ਕੰਮ ਕਰਨ ਨੇ, ਮੈਂ ਚਾਹ ਬਣਾਵਾਂ।
ਉਹ ਜਾ- ਜਾ ਬਾਬਾ, ਆ ਜੋੜੇ ਤੇਰੇ ਗੜੀ ਹੱਥ, ਜਾ ਜਾ ਕੇ ਆਪਣਾ ਕੰਮ ਕਰ, ਮੈਨੂੰ ਵੀ ਕਰਨ ਦੇ।
ਬਸ ਮੇਰੇ ਅੱਗੇ ਜੋੜਿਓ ਨਾ, ਆਪਣੀ ਭੈਣ ਨੂੰ ਸਮਝਾਇਆ ਹੁੰਦਾ ਤੇ ਆਹ ਨੌਬਤ ਨਾ ਆਂਦੀ।
ਉਹ ਜਾ ਜਾ, ਸਿਰ ਨਾ ਖਾ ਮੇਰਾ ਬਹੁਤਾ, ਜਾ।
ਆਹੋ ਹੁਣ ਤੇ ਮੈਂ ਸੇਰੀ ਖਾਨੀ ਆ।
ਪਤਾ ਨਹੀਂ ਕੀ ਇਹਦੇ ਦਿਮਾਗ 'ਚ ਚੱਲਣ ਡਿਆ ਵਾ। ਮਸਾਂ ਹੀ ਕਿਤੇ ਗੱਡੀ ਲਈ ਤੇ ਆਈ ਹੈ, ਪਤਾ ਨਹੀਂ ਫੇਰ ਕੰਮ ਉਹੀ ਸ਼ੁਰੂ ਕਰ ਲਿਆ ਇਹਨਾਂ ਨੇ। ਜਿੱਦਣ ਦੀ ਭੈਣ ਆਈ ਹੈ ਨਾ, ਉਦੋਂ ਦੀ ਮੈਂ ਤਾਂ ਸੁਲਾ ਕਰਾਉਂਦੀ ਰਹਿਣਾ, ਕਦੀ ਉਹਦੀ ਗੱਲ ਸੁਣ ਲਾ, ਕਦੀ ਉਹਦੀ ਸੁਣ ਲਾ, ਕਦੀ ਉਹਦੀ ਸੁਣ ਲਾ। ਇਹਨਾਂ ਨੇ ਤਾਂ ਦਿਮਾਗ ਖਰਾਬ ਕਰਕੇ ਰੱਖ ਛੜਿਆ ਮੇਰਾ।
ਮੈਨੂੰ ਤੇ ਨਾ ਦੀਪ ਦੀ ਸਮਝ ਨਹੀਂ ਆਉਂਦੀ, ਇਹਨੂੰ ਬੋਲਣ ਦਾ ਮਾਸਾ ਨਹੀਂ ਪਤਾ। ਬੰਦੇ ਨੂੰ ਇੰਨਾ ਤੇ ਵੇਖਣਾ ਚਾਹੀਦਾ ਨਾ ਵੀ ਮੇਰੇ ਤੋਂ ਵੱਡੀ ਆ, ਨਾਲੇ ਮਾਨ ਤਾਨ ਨਾਲ ਅਗਲੀ ਆਉਂਦੀ ਆ, ਇੱਥੇ ਜੰਮੀ ਪਲੀ ਆ, ਗੱਲ ਕਰਨ ਲੱਗੀ ਤੇ ਵੇਂਦੀ ਨੀ ਗੀ ਇਹ। ਉਹ ਵਿਚਾਰੀ ਚਿੱਥੀ ਜੀ ਹੋ ਗਈ, ਪਰ ਆਪਣੀ ਬੇਇੱਜ਼ਤੀ ਆਪ ਹੀ ਕਰਵਾਉਂਦੀ ਆ। ਮੰਮੀ ਆਉਂਦੇ ਨਾ ਉਹਨਾਂ ਨੂੰ ਦੱਸਣੀ ਆ ਵੀ ਲਖਬੀਰ ਨੂੰ ਕਹੋ ਇਹਨੂੰ ਥੋੜਾ ਬਹੁਤਾ ਸਮਝਾਇਆ ਕਰੇ।
ਆ ਜਾਓ ਮੰਮੀ ਜੀ।
ਆ ਗਈ ਪੁੱਤ।
ਬੜਾ ਚਿਰ ਲਾਏ ਤੁਸੀਂ।
ਚਿਰ ਕੀ ਲਾਉਣਾ ਸੀ ਅੜੀਏ, ਉਹਦੀ ਹਾਲਤ ਹੀ ਬੜੀ ਖਰਾਬ ਹੈ ਵਿਚਾਰੀ ਦੀ, ਫਿਰ ਬਹਿ ਗਈ ਲਾਗੇ ਘੜੀ ਗੱਲਾਂ ਬਾਤਾਂ।
ਅੱਛਾ।
ਹੂੰ।
ਨਹੀਂ ਠੀਕ ਦਵਾਈ ਨਾਲ ਵੀ?
ਹਮ, ਨਹੀਂ ਕੋਈ ਨੀ ਫਰਕ, ਉਹਦਾ ਧੜ ਵੀ ਥੱਲੇ ਦਾ ਖਲੋ ਗਿਆ।
ਅੱਛਾ।
ਬਾਹਰ ਨੀ ਚੱਲਦਾ ਧੜ।
ਆ ਵੀ ਤਾਂ ਕੰਮ ਔਖਾ ਵਾ ਨਾ, ਮੰਜੇ ਤੇ ਪਏ ਬੰਦੇ ਨੂੰ ਸਾਂਭਣਾ ਕਿਹੜਾ ਔਖਾ, ਮੰਜੇ ਤੇ ਪੈਣ ਵਾਲਾ ਵੀ ਔਖਾ ਵਾ ਤੇ ਸਾਂਭਣ ਵਾਲੇ ਵੀ।
ਸਾਂਭਣ ਵਾਲੀ ਔਖੀ ਵਿਚਾਰੀ, ਅੱਜ ਦੀ ਉਹਦੇ ਨਾਲ ਤੁਰੀ ਹੈ ਨੂੰਹ ਵੱਡੀ।
ਆਹੋ।
ਵਿਚਾਰੀ ਇੰਨਾ ਸਾਂਭਣ ਡਈ, ਇੰਨੀ ਸੇਵਾ ਕਰਨ ਡਈ ਆ, ਤੇ ਮਗਰੋਂ ਥੋੜੀ ਆਖਣਾ ਵਾ ਵੀ ਕੀ ਕੀਤਾ ਨਿੱਕੀ ਨੇ।
ਆਹੋ।
ਇਹ ਨੀ ਵੀ ਆਪ ਤੇ ਤੂੰ ਉੱਥੇ ਬੈਠੀ ਆ ਤੇ ਉਹ ਵਿਚਾਰੀ ਕੱਲੀ ਆਇਆ ਗਿਆ ਵੀ ਸਾਂਭਦੀ, ਉਹਨੂੰ ਵੀ ਸਾਂਭਦੀ, ਕਿੱਡਾ ਬੁਰਾ ਹਾਲ ਹੈ।
ਚੱਲ ਮੰਮੀ ਜੀ, ਇੰਨੀ ਤਪੱਸਿਆ ਕਰਨ ਦੇ ਬਾਅਦ ਵੀ ਨਾ ਬੰਦਾ ਠੀਕ ਹੋ ਜਾਏ ਤਾਂ ਭੁੱਲ ਜਾਂਦਾ ਵਾ। ਨਾਲੇ ਇਹ ਆ ਸਿਆਣਾ ਬੰਦਾ ਜਿਹੜਾ ਘਰ ਦਾ ਜਿੰਦਰਾ ਹੁੰਦਾ ਵਾ, ਬੂਹੇ ਖੁੱਲੇ ਛੱਡ ਕੇ ਜਿੱਥੇ ਮਰਜ਼ੀ ਚੱਲ ਜਾਓ।
ਜਿੱਥੇ ਮਰਜ਼ੀ ਜਾਓ, ਕੋਈ ਗੱਲ ਹੀ ਨਹੀਂ, ਫਿਕਰ ਨਹੀਂ ਹੁੰਦਾ ਪਿੱਛੇ ਦਾ, ਆਖਣਾ ਘਰ ਹੈਗੀ ਹੈ ਬੈਠੀ।
ਆਹੋ। ਬਸ ਬਸ।
ਤੇ ਹੁਣ ਏਦਾਂ ਹੀ ਆ, ਜੇ ਕੋਈ ਪਤਾ ਨਹੀਂ ਹੁਣ ਮਹਾਰਾਜ ਦੇ ਘਰੋਂ, ਚਲੋ।
ਬਸ ਬਸ।
ਹਾਂ, ਜੇ ਤੇ ਰੱਬ
ਕੋਈ ਪਤਾ ਵੀ ਨਹੀਂ, ਕਈ ਵਾਰ ਫਰਕ ਪੈਣਾ ਹੋਵੇ ਸਵਾਹ ਦੀ ਪੁੜੀ ਤੋਂ ਵੀ ਪੈ ਜਾਂਦਾ ਹੁੰਦਾ ਵਾ।
ਪੈ ਜਾਂਦਾ। ਹਾਂ, ਡਏ ਨੇ ਪਈ ਆਪਣੀ ਵਾਹ ਲਾਉਣ ਡਏ ਨੇ ਗਾੜੀ, ਹੁਣ ਵਾਹਿਗੁਰੂ ਦੇ ਹੱਥ 'ਚ ਵਾ।
ਆਹੋ। ਬਸ ਬਸ। ਤੇ ਉਹ ਭੈਣ ਜੀ ਤਿਆਰ ਹੋਏ ਵੀ ਮੈਂ ਚੱਲ ਜਾਣਾ ਵਾ, ਤੇ ਚੰਗਾ ਹੋਇਆ ਤੁਸੀਂ ਵੀ ਆ ਗਏ ਜੀ।
ਜੇ ਤੇ ਅੱਛਾ। ਉਹਨੂੰ ਤੇ ਕਾਹਦੀ ਕਾਹਲੀ ਪੈ ਗਈ ਉਹਨੂੰ ਜੇ ਰਹਿੰਦੀ ਦਿਹਾੜੀ?
ਹੁਣ ਤਾਂ ਆਪਣੇ ਭਰਾ ਲਾਗੇ ਬੈਠੇ ਆ ਕੋਠੇ ਤੇ। ਕਹਿਣ ਡਈ ਵੀ ਭਾਜੀ ਦਾ ਫੋਨ ਆਉਣ ਡਿਆ ਵੀ ਆ ਜਾ ਆ ਜਾ।
ਭਾਜੀ ਦਾ ਫੋਨ ਆਉਣਾ। ਅੱਛਾ।
ਤੇ ਤੁਹਾਨੂੰ ਵੀ ਹੁਣ ਪਤਾ ਵਾ ਫਿਰ ਰੋਟੀ ਪਾਣੀ ਦਾ ਔਖਾ ਹੋ ਜਾਂਦਾ ਵਾ, ਤੇ ਮੈਂ ਕਿਹਾ ਮੈਂ ਕਿਹਾ ਮੰਮੀ ਨੂੰ ਹੁਣ ਉਡੀਕ ਕੇ ਜਾਇਓ, ਏਦਾਂ ਨਾ ਜਾਇਓ।
ਆਹੋ।
ਤੇ ਪਰ ਇੱਕ ਗੱਲ ਵਾ ਮੰਮੀ, ਤੁਹਾਨੂੰ ਮੈਂ ਕੀ ਦੱਸਾਂ, ਆਹ ਜਿਹੜੀ ਤੁਹਾਡੀ ਨਿੱਕੀ ਨੂੰਹ ਵਾ ਨਾ, ਇਹ ਫਾਹ ਲੈਣ ਤੋਂ ਬਿਨਾਂ ਬਾਜ਼ ਨਹੀਂ ਸੀ ਆਉਂਦੀ।
ਹੂੰ। ਅੱਛਾ। ਹਾਂ।
ਉਹ ਤੇ ਮੇਰੇ ਨਾਲ ਅਚਾਨਕ ਹੀ ਰਸੋਈ ਵਿੱਚ ਗੱਲਾਂ ਕਰਨ ਡਈ ਸੀ ਵੀ ਵੀਰ ਦਾ ਭਾਬੀ ਧਿਆਨ ਰੱਖਿਆ ਕਰ, ਰੋਟੀ ਪਾਣੀ ਟਾਈਮ ਨਾਲ ਦਿੱਤਾ, ਦਵਾਈ ਦਾਰੂ ਟਾਈਮ ਨਾਲ ਦਿੱਤਾ।
ਅੱਛਾ। ਆਹੋ। ਹੂੰ।
ਇਹ ਬਲਾ ਖਰੇ ਕਿੱਥੋਂ ਸੁਣ ਡਈ ਸੀ, ਇਹ ਉੱਤੇ ਹੀ ਚਲ ਗਈ ਜਾ ਕੇ ਤੇ ਇਹਨੇ ਬੜੀਆਂ ਗੱਲਾਂ ਕੀਤੀਆਂ।
ਲੈ।
ਆਂਦੀ ਆਵੇ ਭੈਣ ਜੀ ਤੇਰੇ ਗਾੜੀ ਜੋੜੇ ਹੱਥ, ਆਪਣੇ ਘਰ ਨੂੰ ਜਾ, ਸਾਡੇ ਘਰ ਕਪੱਤ ਨਾ ਪਾ।
ਹੂੰ।
ਮੈਨੂੰ ਤੇ ਬੜੀ ਸ਼ਰਮ ਆਈ।
ਲੈ।
ਮੈਂ ਕਿਹਾ ਉਹ ਵਿਚਾਰੀ ਕੀ ਆਖੂਗੀ ਵੀ ਨਾਲੇ ਤੇ ਮਾਨ ਤਾਨ ਨਾਲ ਮੈਂ ਆਉਂਦੀ ਆ ਤੇ ਨਾਲੇ ਮੈਨੂੰ ਗੱਲਾਂ ਕਰਦੀਆਂ ਵਾ।
ਇਹ ਤਾਂ ਗੱਲ ਹੈਗੀ ਆ, ਉਹਦੇ ਦਿਲ ਤੇ ਕੀ ਬੀਤੀ ਹੋਊਗੀ। ਦੱਸ ਏਦਾਂ ਇਹਨੇ ਕਿਉਂ ਕਿਹਾ, ਇਹਦਾ ਫਰਜ਼ ਬਣਦਾ ਸੀ ਇੰਨੀ ਗੱਲ ਕਹਿਣ ਦਾ।
ਤੇ ਮੈਂ ਸਗੋਂ ਇਹਨੂੰ ਦਬਕਾ ਮਾਰਿਆ, ਮੈਂ ਵੀ ਏਦਾਂ ਨੀ ਕਰੀਦਾ ਹੁੰਦਾ, ਕੋਈ ਗੱਲ ਨੀ ਸਿਆਣੀ ਆ ਤੇਰੇ ਨਾਲੋਂ, ਜੇ ਗੱਲ ਕਰ ਵੀ ਦਿੱਤੀ ਸੁਣ ਲਈਦੀ ਹੁੰਦੀ ਆ। ਤੇ ਆਂਦੀ ਦੀਦੀ ਉਹਦੀ ਗੱਲ ਕਰੀ ਜਾਣ ਡੇ, ਉਹਦੇ ਵੱਲ ਦੀ ਸਾਈਡ ਲਈ ਜਾਣ ਡੇ ਜੇ, ਮੇਰੀ ਬੇਇੱਜ਼ਤੀ ਕਰਵਾਉਣ ਡੇ ਜੇ।
ਆਹੋ।
ਮੈਂ ਕਿਹਾ ਬੇਇੱਜ਼ਤੀ ਤੇਰੀ ਕਾਹਦੀ ਆ, ਬੰਦਾ ਕਹਿ ਹੀ ਦਿੰਦਾ ਮਾੜੀ ਮੋਟੀ ਗੱਲ, ਨਾਲੇ ਤੇਰਾ ਕਿਹੜਾ ਨਾਂ ਲੈ ਕੇ ਕਿਹਾ ਵਾ ਵੀ ਤੂੰ ਰੋਟੀ ਨਾ ਫੜਾਵੀਂ, ਚੋਰ ਨੂੰ ਆਪਣਾ ਹੀ ਪਾਲਾ।
ਆਹੋ। ਇਹਨੂੰ ਗੁੱਸਾ ਕਾਹਦਾ ਆ ਗਿਆ?
ਜਾਣ ਕੇ ਹੀ ਉਹੋ ਹੀ ਲੜਾਈ ਦਾ ਤਾਂ ਲੱਸੀ ਦਾ ਕੀ ਵਧਾਉਣਾ ਹੁੰਦਾ ਵਾ, ਪਰ ਇਹਨੂੰ ਲੜਾਈ ਤੋਂ ਬਿਨਾਂ ਕੋਈ ਕੰਮ ਨਹੀਂ।
ਹੂੰ।
ਸਗੋਂ ਮੈਨੂੰ ਸ਼ਰਮ ਜਿਹੀ ਬੜੀ ਆਈ ਜੇ।
ਤੇ ਸ਼ਰਮ ਵਾਲੀ ਗੱਲ ਹੀ ਆ, ਉਹ ਪ੍ਰਾਹੁਣੀ ਆਈ ਆ ਵਿਚਾਰੀ, ਇਹਦੀ ਜੁਰਤ ਕਿੱਦਾਂ ਪਈ ਇੰਨੀ ਗੱਲ ਕਹਿਣ ਦੀ ਵੀ ਤੂੰ ਚਲੀ ਜਾ ਆਪਣੇ ਘਰ ਨੂੰ। ਕਿਉਂ ਜਾਵੇ ਆਪਣੇ ਘਰ ਨੂੰ? ਉਹ ਰਵੇ ਦੋ ਦਿਨ ਰਵੇ, ਚਾਰ ਦਿਨ ਰਵੇ, ਉਹਦਾ ਘਰ ਹੀ ਆ।
ਨਾਲੇ ਮੈਂ ਕਿਹਾ ਇੱਥੇ ਮੈਂ ਕਿਹਾ ਜੰਮੀ ਪਲੀ, ਇੱਥੇ ਪੜ੍ਹੀ, ਮੰਮੀ ਨੇ ਵਿਆਹ ਕੀਤਾ ਤੇ ਹੁਣ ਉਹਨੇ ਇੱਥੇ ਹੀ ਆਉਣਾ, ਕਿੱਥੇ ਜਾਣਾ ਵਾ ਉਹਨੇ।
ਆਹੋ।
ਪਰ ਇਹਦੇ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਜਿਹੜਾ ਹੀ ਕੋਈ ਗਾੜੀ ਜਾਂਦਾ ਉਹਨੂੰ ਮੋਟੇ ਭਾਅ ਲੈ ਲੈਂਦੀ ਆ। ਆਂਦੀ ਮੈਂ ਹੀ ਸੱਚੀ ਆ, ਤੁਸੀਂ ਸਾਰੇ ਝੂਠੇ ਜੇ।
ਇਹ ਨਾ ਬਹੁਤੀ ਜ਼ਿਆਦਾ ਚੜ ਗਈ, ਭੂਏ ਨੂੰ ਲਾਉਣਾ ਪੈਣਾ, ਜ਼ਿਆਦਾ ਹੀ ਸਿਰ ਤੇ ਚੜ ਗਈ ਹੈ।
ਤੁਸੀਂ ਉਹਨੂੰ ਕਿਉਂ ਲਖਬੀਰ ਨੂੰ ਕਹੋ ਵੀ ਹੋਰ ਘਰ ਵਿੱਚ ਤੇ ਜੋ ਮਰਜ਼ੀ ਕਰਦੀ ਰਵੇ ਤੇ ਕੋਈ ਗੱਲ ਨਹੀਂ, ਜਰ ਲਾਂਗੇ।
ਆਹ
ਜਦੋਂ ਕੋਈ ਬਾਹਰੋਂ ਆਉਂਦਾ ਹੁੰਦਾ ਨਾ ਤੇ ਕਿਸੇ ਦੇ ਗੱਲ ਨਾ ਪਵੇ, ਫਿਰ ਬੇਇੱਜ਼ਤੀ ਕਰਾ ਕੇ ਚੰਗੀ ਰਹੂਗੀ ਜੇ ਇੱਕ ਦੀਆਂ ਚਾਰ ਕਿਸੇ ਨੇ ਸੁਣਾਈਆਂ ਤੇ।
ਆਹੋ, ਉਹਨੂੰ ਕਵਾਂਗੀ ਨਾ ਵੀ ਏਦਾਂ ਕੀਤੀ ਇਹਨੇ ਕੁੜੀ ਨਾਲ, ਇਹਦਾ ਕੀ ਫਰਜ਼ ਬਣਦਾ ਸੀ ਏਦਾਂ ਕਰਨ ਦਾ, ਇਹੋ ਜਿਹੀਆਂ ਗੱਲਾਂ ਕਰਨ ਦਾ। ਉਹ ਕੁੜੀ ਤੇ ਪ੍ਰਾਹੁਣੀ ਆਈ ਦੋ ਦਿਨ।
ਨਾ ਇਹਨੂੰ ਕੋਈ ਪਤਾ ਹੀ ਨਹੀਂਗਾ ਵੀ ਭੈਣ ਭਰਾਵਾਂ ਨਾਲ ਕਿੱਦਾਂ ਮਿਲੀ ਵਰਤੀਦਾ ਵਾ, ਕਿੱਦਾਂ ਰਹੀਦਾ ਵਾ।
ਹੈਂ
ਇਹ ਜਿੱਦਣ ਦੀ ਆਈ ਆ ਮੈਨੂੰ ਤੂੰ ਹਾਲ ਚਾਲ ਨਹੀਂ ਪੁੱਛਿਆ, ਮੇਰੇ ਲਾਗੇ ਬਹਿ ਕੇ ਕੋਈ ਦੁੱਖ ਸੁੱਖ ਨਹੀਂ ਕੀਤਾ। ਉਹਨੇ ਤਾਂ ਫਿਰ ਗਾੜੀਆਂ ਕਹਿਤਾ ਵੀ ਭੁੱਖੀ ਮਰਨ ਡਈ ਆ, ਤੈਨੂੰ ਕੁਛ ਮਿਲਦਾ ਨਹੀਂ ਇੱਥੇ, ਕਾਹਦਾ ਦੁੱਖ ਸੁੱਖ ਤੇਰੇ ਨਾਲ ਮੈਂ ਕਰਾਂ।
ਹੂੰ ਆਹੋ ਆਹੋ, ਕੀ ਪੁੱਛਣਾ ਸੀ ਤੈਨੂੰ? ਸਭ ਕੁਝ ਤੂੰ ਖਾਣ ਡਈ ਆ, ਪੀਣ ਡਈ ਆ, ਹੰਡਾਉਣ ਡਈ ਆ, ਸਾਰੇ ਕੰਮ ਕਰਨ ਡਈ ਆ, ਕੀ ਤੈਨੂੰ ਦੁੱਖ ਸੁੱਖ ਪੁੱਛਦੀ?
ਜਾਣ ਹੀ ਦੋ ਇਹਦੀਆਂ ਗੱਲਾਂ, ਮੈਨੂੰ ਇਹ ਦੱਸੋ ਤੁਸੀਂ ਵੀ ਰੋਟੀ ਖਾਣੀ ਆ ਲਿਆਵਾਂ?
ਕੋਈ ਨੀ, ਖਾ ਲੈਨੇ ਆ। ਤੁਸੀਂ ਖਾ ਲਈਆਂ ਵਾ?
ਆਹੋ ਟਾਈਮ ਕਿੰਨਾ ਹੋ ਗਿਆ, ਅਸੀਂ ਤਾਂ ਖਾ ਲਈ ਸੀ, ਤੁਹਾਨੂੰ ਉਡੀਕਣ ਡਏ ਹਾਂ।
ਅੱਛਾ, ਚਲੋ ਕੋਈ ਨੀ, ਖਾ ਲੈਨੀ ਆ ਮੈਂ ਵੀ।
ਤੇ ਦਵਾਈ ਵੀ ਤੁਸੀਂ ਖਾਣੀ ਹੋਣੀ ਹੈ ਜੇ ਬੀਪੀ ਦੀ, ਤੇ ਮੈਂ ਲਿਆ ਕੇ ਦੇਵਾਂ ਤੁਹਾਨੂੰ ਰੋਟੀ, ਤੇ ਰੋਟੀ ਖਾ ਕੇ ਦਵਾਈ ਖਾਓ।
ਆਹੋ, ਦੋ ਖਾਣੀ ਆ ਦਵਾਈ, ਦਵਾਈ ਤੇ ਖਾਣੀ ਆ ਧੀਏ, ਉਹ ਤੇ ਤੈਨੂੰ ਪਤਾ ਦਵਾਈ ਤੋਂ ਬਿਨਾਂ ਤੇ ਘੜੀ ਨੀ ਲੰਘਦੀ। ਚਲੋ ਕੀ ਕਰਨਾ ਫਿਰ ਹੁਣ।
ਹਾਂਜੀ ਮੰਮੀ, ਧੁੱਪੇ ਬੈਠੇ ਜੇ?
ਹਾਂ ਪੁੱਤ। ਆ ਧੁੱਪੇ ਬੈਠੀ ਅੰਦਰ ਤੇ ਠੰਡ ਲੱਗਣ ਡਈ, ਮੈਂ ਕਿਹਾ ਚੱਲ ਜਰਾ ਕੁ ਧੁੱਪੇ ਬਹਿਨੇ ਆ।
ਅੱਛਾ ਅੱਛਾ।
ਹੋਰ ਕੀ ਕਰਦਾ ਆ?
ਉਹ ਕਰਨਾ ਕੀ ਆ, ਹਵੇਲੀ ਡਿਆ ਸੀ ਕੰਮ ਕਰਨ, ਬਸ ਉਹੀ ਮੁਕਾ ਕੇ ਆਇਆ।
ਹੂੰ ਅੱਛਾ,
ਹਾਂਜੀ।
ਚੱਲ ਚੰਗਾ ਕੀਤਾ ਕੰਮ ਨਿਬੜ ਗਿਆ।
ਮੇਰੀ ਗੱਲ ਸੁਣੋ, ਕਿੰਨਾ ਕੁ ਚਿਰ ਘਰ ਗੱਲਾਂ ਬਾਤਾਂ ਹੋਣੀਆਂ ਵਾ?
ਹੂੰ ਕੀ ਹੋਇਆ ਹੁਣ?
ਹੋਇਆ ਤੁਹਾਨੂੰ ਕੀ ਦੱਸਾਂ, ਰੋਜ਼ ਕੋਈ ਨਾ ਕੋਈ ਗੱਲ ਹੋਈ ਰਹਿੰਦੀ ਹੈ।
ਹੂੰ ਅੱਛਾ,
ਮੈਂ ਤਾਂ ਸੁਣਨ ਤੇ ਰਹਿਣਾ ਗੱਲਾਂ, ਕਦੀ ਕਿਸੇ ਦੀਆਂ ਸੁਣ ਲਾ, ਕਦੀ ਕਿਸੇ ਦੀਆਂ ਸੁਣ ਲਾ।
ਕਾਹਦੀਆਂ ਗੱਲਾਂ ਹੋ ਗਈਆਂ ਨੇ ਮੈਨੂੰ ਪਤਾ ਲੱਗੇ।
ਮੇਰੀ ਗੱਲ ਸੁਣੋ, ਭੈਣ ਨੂੰ ਕਹੋ ਵੀ ਜਾਵੇ ਪਿੰਡ, ਬਗਾਨੇ ਘਰ ਦੇ ਵਿੱਚ ਆ ਕੇ ਤੇ ਇੰਨੀਆਂ ਗੱਲਾਂ ਨਹੀਂ ਕਰੀ ਚਾਹੀਦੀ।
ਹੂੰ
ਸਿਆਣੀ ਬਿਆਣੀ ਬਣੇ ਥੋੜ੍ਹੀ, ਚੰਗੇ ਨਹੀਂ ਲੱਗੀਦਾ।
ਦੱਸ।
ਨਾ ਵਿਆਹੀ ਹੋਵੇ ਫਿਰ ਗੱਲ ਹੋਰ ਆ, ਜਦੋਂ ਵਿਆਹੀ ਜਾਏ ਨਾ ਕੁੜੀ, ਇੰਨੀਆਂ ਗੱਲਾਂ ਕਰਦੀ ਵੈਸੇ ਨਹੀਂ ਚੰਗੀ ਲੱਗਦੀ।
ਹੂੰ ਨਹੀਂ ਤੂੰ ਬੁਝਾਰਤਾਂ ਜਿਹੀਆਂ ਪਾਈ ਜਾਨਾ ਮੇਰੇ ਨਾਲ, ਮੇਰੇ ਨਾਲ ਖੁੱਲ ਕੇ ਗੱਲ ਕਰ ਵੀ ਹੋਇਆ ਕੀ ਆ, ਮੈਨੂੰ ਵੀ ਪਤਾ ਲੱਗੇ।
ਅਮ, ਮੰਮੀ ਹੋਣਾ ਕੀ ਆ,
ਹੂੰ
ਜੀਵਨ ਨਾ ਭੈਣ ਗੱਲ ਕਰਨ ਦੀ ਰਸੋਈ 'ਚ ਰਮਨ ਭਾਬੀ ਨਾਲ, ਆਂਦੀ ਵੀ ਤੂੰ ਆਪ ਖਿਆਲ ਰੱਖਿਆ ਕਰ ਭਰਾ ਦਾ, ਰੋਟੀ ਪਾਣੀ ਆਪ ਦਿਆ ਕਰ।
ਹੂੰ ਅੱਛਾ। ਅੱਛਾ। ਅੱਛਾ।
ਮੇਰੀ ਗੱਲ ਸੁਣੋ, ਜਦੋਂ ਸਾਰਾ ਕੁਝ ਸਾਂਝਾ ਵਾ, ਜੇ ਦੀਪ ਰੋਟੀ ਦੇ ਵੀ ਦੇਵੇ ਤੇ ਕੀ ਮਾੜਾ ਵਾ? ਉਹਨੇ ਕਿਤੇ ਗੱਲ ਸੁਣ ਲਈ, ਉਹਨੇ ਇਦਾਂ ਹੀ ਜਾ ਕੇ ਕਹਿ ਤਾ ਵੀ ਇਹ ਚੰਗੀ ਗੱਲ ਥੋੜ੍ਹੀ ਇਹ ਗੱਲ ਕਰਨੀ ਆ।
ਹੂੰ ਅੱਛਾ।
ਹੁਣ ਇਹਨਾਂ ਗੱਲਾਂ ਤੋਂ ਵੀ ਗੱਲਾਂ ਹੋਣੀਆਂ ਕਰਨੀਆਂ।
ਚਲੋ ਪਹਿਲੀ ਗੱਲ ਤੇ ਮੈਂ ਆਨੀ ਆ ਵੀ ਚਲੋ ਕੁੜੀ ਦੀ ਗਲਤੀ ਆ, ਨਹੀਂ ਕਹਿਣੀ ਇਹ ਗੱਲ, ਕਾਹਨੂੰ ਕਹਿਣੀ ਸੀ, ਉਹਦੇ ਵੱਲੋਂ ਜਿਹੜਾ ਮਰਜ਼ੀ ਰੋਟੀ ਫੜਾਏ ਨਾ ਫੜਾਏ। ਤੇ ਦੂਜੀ ਗੱਲ ਇਹ ਵੀ ਆ ਵੀ ਜੇ ਉਹਨੇ ਕਹਿ ਵੀ ਦਿੱਤਾ ਤੇ ਫੇਰ ਕੋਈ ਇਹਦੇ ਚ ਗੁਨਾਹ ਵਾਲੀ ਗੱਲ ਨਹੀਂ, ਉਹਦਾ ਆਦਮੀ ਆ, ਉਹ ਆਪਣੇ ਆਦਮੀ ਨੂੰ ਰੋਟੀ ਦਿਨੇ ਫੜਾਵੇ, ਰਾਤ ਫੜਾਵੇ, ਜਿੱਦਾਂ ਮਰਜ਼ੀ ਕਰੇ। ਇਹਦੇ ਚ ਗੁੱਸੇ ਵਾਲੀ ਇਹਨੂੰ ਇਹਨੂੰ ਕਾਹਦੀ, ਦੀਪ ਨੂੰ ਕਾਹਦਾ ਗੁੱਸਾ ਆ ਗਿਆ?
ਉਹ ਮੰਮੀ ਗੁੱਸਾ ਕਾਹਦਾ ਆਉਣਾ ਵਾ, ਤੇ ਰੋਟੀ ਇਹ ਨਹੀਂ ਫੜਾਉਂਦੀ ਅੱਗੇ।
ਹੂੰ
ਉਹਨੂੰ ਇਹ ਗੱਲ ਦਾ ਗੁੱਸਾ ਆ ਗਿਆ ਕਿ ਮੇਰੀ ਗੱਲ ਤੇ ਕੋਈ ਯਕੀਨ ਨਹੀਂ ਹੈਗਾ ਤੁਹਾਨੂੰ, ਕਿ ਜਾਂ ਮੈਂ ਰੋਟੀ ਵਿੱਚ ਕੁਝ ਪਾ ਕੇ ਦੇ ਦਿੰਦੀ ਆ। ਉਹਨੇ ਇਹ ਤਰੀਕੇ ਨਾਲ ਕਿਹਾ ਵਾ।
ਇਹ ਥੋੜੀ ਗੱਲ ਹੁੰਦੀ ਆ ਵੀ ਪਾ ਕੇ ਦੇ ਦੇਣੀ ਆ ਜਾਂ ਨਹੀਂ ਪਾ ਕੇ ਦੇਣੀ, ਇਹਦੇ ਚ ਤਾਂ ਵਾਲ ਵਾਈ ਕੋਈ ਗੱਲ ਹੀ ਨੀ ਗੀ ਹੈਗੀ। ਚਲੋ ਦੋਵੇਂ ਜੀ ਆ ਤੇ ਫਿਰ ਕੀ ਹੋ ਗਿਆ, ਰੋਟੀ ਕ- ਉਹ ਪਾ ਕੇ ਦਵੇ ਜਾਂ ਉਹ ਪਾ ਕੇ ਦਵੇ ਤੇ ਕਿਹੜੀ ਗੱਲ ਆ? ਇਹ ਕਿਉਂ ਗੱਲਾਂ ਵਿੱਚ ਇਹੋ ਜਿਹੀਆਂ ਵ- ਵਲ ਪਾਉਂਦੀ ਗੱਲਾਂ ਦੇ?
ਉਹ ਤੁਸੀਂ ਸੌ ਗੱਲਾਂ ਦੀ ਇੱਕ ਗੱਲ ਵਾ, ਤੁਸੀਂ ਚੁੱਪ ਕਰਕੇ ਨਾ ਉਹਨੂੰ ਕਹੋ ਵੀ ਆਪਣੇ ਘਰੇ ਜਾਏ, ਨਾ ਕੋਈ ਬਹੁਤੀਆਂ ਗੱਲਾਂ ਕਰੇ, ਸਾਡੇ ਘਰ ਨਾ ਲੜਾਈ ਪਾਏ।
ਹੂੰ।
ਜਿੱਦਣ ਦੀ ਆਈ ਹੈ ਨਾ ਉਦੋਂ ਦੀ ਗੱਲ ਠੰਡੀ ਪੈਣ ਹੀ ਨਹੀਂ ਡਈ, ਕੋਈ ਇਧਰੋਂ ਗੱਲ ਛਿੜ ਜਾਂਦੀ, ਕੋਈ ਇਧਰੋਂ ਗੱਲ ਛਿੜ ਜਾਂਦੀ।
ਲੜਾਈ ਵੇ ਤੂੰ ਤੇ ਹੁਣ ਆਪਣੀ ਰੰਨ ਮਗਰ ਲੱਗ ਕੇ ਇਹੋ ਗੱਲ ਹੀ ਕਹਿਣੀ ਆ, ਹੋਰ ਤੂੰ ਕੀ ਕਹਿਣਾ?
ਮੰਮੀ ਤੁਸੀਂ ਤਾਂ ਅੱਗੇ ਮੈਨੂੰ ਹਰ ਵਾਰੀ ਇਹੋ ਗੱਲਾਂ ਕਹਿੰਦੇ ਜੇ।
ਆਹੋ, ਹੋਰ ਤੂੰ ਕੀ ਕਹਿਣਾ? ਤੈਨੂੰ ਜਿੱਦਾਂ ਉਹ ਕਹਿੰਦੀ ਓਦਾਂ ਹੀ ਤੂੰ ਮੰਨ ਲੈਨਾ।
ਜਦੋਂ ਉਹ ਕੰਮ ਨਹੀਂ ਕਰਦੀ ਤਾਂ ਵੀ ਸਾਨੂੰ ਤੰਗੀ ਹੁੰਦੀ ਇੱਥੇ ਵੀ ਉਹ ਕੰਮ ਨਹੀਂ ਕਰਦੀ, ਤੇ ਜੇ ਮਹਾਂ ਕਿਤੇ ਕੰਮ ਕਰਨਾ ਸ਼ੁਰੂ ਕੀਤਾ ਤਾਂ ਫੇਰ ਉਹਨੂੰ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ। ਅਸੀਂ ਆਪਣੇ ਘਰ ਵੱਲ ਵੇਖਣਾ ਵਾ ਕਿ ਜਾਂ ਅਸੀਂ ਲੋਕਾਂ ਲਈ ਵਹਿੰਦੇ ਰਹਿਣਾ ਵਾ?
ਨਹੀਂ, ਲੋਕਾਂ ਵੱਲ ਉਹ ਹੁਣ ਲੋਕ ਥੋੜੀ ਹੋ ਗਈ ਆ, ਉਹ ਵੀ ਘਰ ਦੀ ਧੀ ਭੈਣ ਆ। ਚਲੋ ਕੋਈ ਇੱਥੇ ਜੰਮੀ ਪਲੀ, ਇੱਥੇ ਸਾਰੇ ਕੰਮ ਕੀਤੇ ਉਹਦੇ, ਉਹਦਾ ਘਰ ਹੀ ਆ ਇਹੋ, ਉਹ ਓਪਰੀ ਨੀ ਗੀ।
ਉਹ ਮੰਮੀ ਘਰ ਹੁੰਦਾ ਵਾ, ਵਿਆਹ ਤੋਂ ਪਹਿਲਾਂ ਗੱਲਾਂ ਹੋਰ ਹੁੰਦੀਆਂ ਵਾ, ਜਦੋਂ ਵਿਆਹ ਹੋ ਜੇ ਫਿਰ ਇੰਨੀਆਂ ਗੱਲਾਂ ਕੋਈ ਕਰਨੀਆਂ ਪੈਂਦੀਆਂ ਵਾ।
ਜਿਹੜੀ ਕੋਈ ਗੱਲ ਕਰਨ ਵਾਲੀ ਹੋਵੇ ਕਰ ਹੀ ਦਈਦੀ ਆ, ਇਹ ਕਿਹੜੀ ਗੱਲ ਵਾ? ਇਹ ਜਾਣ ਕੇ ਵਲ ਪਾਉਂਦੀ।
ਤੁਹਾਡੇ ਸਾਹਮਣੇ ਹੀ ਉਦੋਂ ਮੈਨੂੰ ਕਿੰਨੀਆਂ ਗੱਲਾਂ ਕੀਤੀਆਂ ਵਾ, ਜਿੱਦਣ ਉਦੋਂ ਵੀ ਮੰਜੇ ਤੇ ਬੈਠੇ ਆ। ਮੈਂ ਸਗੋਂ ਕੋਈ ਜਵਾਬ ਨਹੀਂ ਦਿੱਤਾ ਉਦੋਂ ਵੀ ਤੁਹਾਡੇ ਸਾਹਮਣੇ, ਤੁਹਾਨੂੰ ਪਤਾ ਹੀ ਇਹ ਗੱਲ ਦਾ। ਮੈਂ ਚੁੱਪ ਕਰਕੇ ਗੱਲ ਸੁਣ ਲਈ ਵੀ ਚੱਲ ਕੋਈ ਗੱਲ ਨਹੀਂ, ਮੇਰੀ ਗਲਤੀ ਆ, ਮੈਂ ਗੱਲ ਸੁਣ ਲਈ।
ਚਲੋ
ਪਰ ਇਹਦਾ ਮਤਲਬ ਇਹ ਥੋੜੀ ਹੈ ਕਿ ਕੋਈ ਬੰਦਾ ਸਿਰ ਨੂੰ ਚੜੀ ਜਾਵੇ।
ਚਲੋ ਚਲੋ ਜੇ ਉਹਨੇ ਕਰ ਹੀ ਦਿੱਤੀ ਗੱਲ ਤੇ ਉਹਨੇ ਗੱਲ ਕੋਈ ਮਾੜੀ ਤੇ ਨਹੀਂ ਕੀਤੀ, ਚੰਗੀ ਗੱਲ ਹੀ ਕੀਤੀ ਉਹਨੇ ਵੀ ਨਹੀਂ ਏਦਾਂ ਨਹੀਂ ਏਦਾਂ ਕਰਿਆ ਕਰੋ, ਏਦਾਂ ਗੱਲ ਨਹੀਂ ਬਣਦੀ, ਏਦਾਂ ਘਰਾਂ ਦੇ ਝੱਟ ਨਹੀਂ ਲੰਘਦੇ। ਉਹਨੇ ਕਿਹੜਾ ਮਾੜਾ ਆਖਿਆ?
ਜਿੱਦਣ ਤੁਸੀਂ ਕਹਿੰਦੇ ਹੋ ਨਾ ਉਦਾਂ ਹੀ ਮੈਂ ਕਰਦਾ ਵਾਂ।
ਹੂੰ।
ਤੁਸੀਂ ਮੈਨੂੰ ਕਿਹਾ ਵੀ ਭਰਾ ਨੂੰ ਉੱਥੇ ਲੈ ਜਾ, ਮੈਂ ਲੈ ਗਿਆ। ਜੇ ਨਹੀਂ ਲੈ ਗਿਆ ਤਾਂ ਦੱਸੋ। ਮੇਰਾ ਕਿਹੜਾ ਡਾਕਟਰ ਕੋਈ ਆਪਣਾ ਘਰ ਦਾ ਸੀ? ਜੇ ਉਹਨੇ ਕਿਹਾ ਟੈਸਟਾਂ ਵਿੱਚ ਨਹੀਂ ਕੁਛ ਹੈਗਾ ਤਾਂ ਨਹੀਂ ਹੈਗਾ ਕੁਛ। ਇਹ ਮੈਨੂੰ ਕਹਿੰਦੀ ਇਹ ਤੂੰ ਇਹ ਜਾਣ ਕੇ ਆਪਣੇ ਕੋਲੋਂ ਕਹੀ ਜਾਂਦਾ, ਐਵੇਂ ਕਹੀ ਕਹੀ ਜਾਂਦਾ। ਇਹ ਗੱਲਾਂ ਕਰਨ ਵਾਲੀਆਂ ਥੋੜੀ ਬਣਦੀਆਂ ਵਾ। ਅੱਜ ਉਹ ਲੈ ਗਈ ਡਾਕਟਰ ਦੇ ਤੇ ਅੱਜ ਉਹ ਸਿਆਣੀ ਹੋ ਗਈ, ਅਸੀਂ ਇੱਧਰ ਐਵੇਂ ਤੁਰੇ ਫਿਰਦੇ ਆ।
ਨਹੀਂ, ਉਹ ਸਿਆਣੀ ਕਾਹਦੀ ਹੋ ਗਈ ਆ? ਚਲੋ ਜੇ ਉਹਨੂੰ ਡਾਕਟਰ ਕੋਲ ਖੜਿਆ ਤਾਂ ਉਦਣ ਦਾ ਉਹਨੂੰ ਫਰਕ ਵੀ ਤੇ ਪਿਆ ਹੀ ਆ ਨਾ, ਫਰਕ ਵੀ ਤੇ ਹੈ ਹੀ ਆ ਨਾ। ਉਸ ਦਵਾਈ ਨਾਲ ਤਾਂ ਫਰਕ ਹੀ ਨਹੀਂ ਪਿਆ ਉਹਨੂੰ, ਮੰਜੇ ਤੋਂ ਤੇ ਉੱਠਦਾ ਹੀ ਨਹੀਂ ਸੀ ਉਹ ਤਾਂ।
ਉਹ ਇਹ ਦੋ ਦਿਨ ਤੇ ਉਹਨੂੰ ਦਵਾਈ ਖਵਾਈ ਭਾ ਨੂੰ। ਜਿਹੜੇ ਵੀ ਡਾਕਟਰ ਕੋਲ ਜਾਈਏ ਅਗਲਾ ਕਹਿੰਦਾ ਵਾ ਵੀ ਹਫ਼ਤਾ ਦਸ ਦਿਨ ਦਵਾਈ ਖਾਓ ਫਿਰ ਫਰਕ ਪਊਗਾ, ਤੇ ਫਿਰ ਮੇਰੇ ਕੋਲ ਦੁਬਾਰਾ ਵਿਖਾ ਕੇ ਜਾਇਓ।
ਆਹੋ, ਤੇ ਫਿਰ ਹੁਣ ਇਹ ਦੂਜੇ ਡਾਕਟਰ ਕੋਲ ਕਿੱਦਾਂ ਫਰਕ ਪੈ ਗਿਆ? ਦੋ ਦਿਨਾਂ 'ਚ ਫਰਕ ਪਿਆ ਹੀ ਆ, ਉੱਠਦਾ ਵਾ, ਫਿਰਦਾ ਤੁਰਦਾ ਵਾ।
ਤੁਹਾਡੇ ਮਨ ਵਿੱਚ ਫਿਰ ਇਹੋ ਹੀ ਹੈ ਨਾ ਕਿ ਉਹਨੇ ਦਵਾਈ ਚੰਗੀ ਲਿਆ ਦਿੱਤੀ ਤੇ ਮੈਂ ਫਿਰ ਐਵੇਂ ਡਾਕਟਰ ਲੱਭ ਲਿਆ। ਤੁਸੀਂ ਵੀ ਇਹੋ ਸੋਚਦੇ ਜੀ।
ਉਹਨ ਉਹਨੇ ਦਵਾਈ ਕੋਈ ਘਰੋਂ ਨਹੀਂ ਪੁੱਤ ਦਿੱਤੀ, ਦਵਾਈ ਤੇ ਦਿੱਤੀ ਡਾਕਟਰ ਨੇ। ਇਹਦੇ ਵਿੱਚ ਉਹਦਾ ਕੀ ਇਹ ਵੱਸ ਵਾ ਤੇ ਹੋਰ ਕਿਸੇ ਦਾ ਕੀ ਵੱਸ ਆ? ਡਾਕਟਰ ਨੇ ਦਵਾਈ ਦਿੱਤੀ, ਚਲੋ ਉਹਨੂੰ ਫਰਕ ਪੈ ਗਿਆ। ਇਹਦੇ 'ਚ ਗੁੱਸੇ ਗਿੱਲੇ ਵਾਲੀ ਕੋਈ ਗੱਲ ਹੀ ਨੀ ਗੀ। ਹੁਣ ਤੁਹਾਡਾ ਇਹ ਮਤਲਬ ਆ ਵੀ ਜਿਹੜਾ ਕੋਈ ਘਰ ਪ੍ਰਾਹੁਣਾ ਆਉਂਦਾ ਨਾ, ਉਹਨੂੰ ਆਉਂਦੇ ਨੂੰ ਆਖੋ ਵੀ ਚਾਹ ਪਾਣੀ ਪੀ ਤੇ ਜਾ ਸਾਡੇ ਘਰੋਂ ਨਿਕਲ ਜਾ, ਤੁਸੀਂ ਤੇ ਇਹ ਗੱਲ ਬਣਾਈ ਆ।
ਪ੍ਰਾਹੁਣਿਆਂ ਵਾਲੀ ਆ ਕੇ ਪ੍ਰਾਹੁਣੇ ਵਾਲੀ ਆ ਕੇ ਪ੍ਰਾਹੁਣੇ ਵਾਲੀ ਕਰਨ, ਸ਼ਰੀਕ ਬਣ ਕੇ ਨਾ ਬਹਿਣ ਫਿਰ।
ਨਹੀਂ, ਮੈਨੂੰ ਸਮਝ ਲੱਗ ਗਈ ਹੈ ਤੇਰੀ ਗੱਲ, ਤੁਸੀਂ ਇਹੋ ਚਾਹੁੰਦੇ ਦੋਵੇਂ ਜੀ ਵੀ ਕੋਈ ਆਵੇ ਤੇ ਉਸੇ ਵਿੱਚ ਚਾਹ ਪਾਣੀ ਪੀਵੇ ਤੇ ਗਾਂਹ ਜਾਏ।
ਉਸੇ ਵੇਲੇ ਨਾ ਬੀਬੀ ਭਾਵੇਂ ਆ ਕੇ ਕੋਈ ਦਸ ਦਿਨ ਰਵੇ, ਸਾਨੂੰ ਇਹ ਗੱਲ ਦੀ ਕੋਈ ਤੰਗੀ ਨਹੀਂ ਕੋਈ ਵੀ।
ਹਾਂ,
ਲੜਾਈ ਝਗੜਾ ਨਾ ਹੋਵੇ ਘਰ ਦੇ ਵਿੱਚ, ਮੈਂ ਇਹ ਗੱਲ ਕਹਿਣਾ ਵਾ।
ਬਾਕੀ ਤੁਸੀਂ ਵੇਖ ਲਓ ਤੁਸੀਂ ਆਪਣੀ ਮਰਜ਼ੀ ਕਿੱਦਾਂ ਕਰਨੀ ਹੈ।
ਤੇ ਉਹ ਇਹ ਗੱਲ ਇਹ ਗੱਲ ਉਹਨੂੰ ਸਮਝਾ ਫਿਰ, ਇਹ ਉਹਨੂੰ ਸਮਝਾ ਜਿਹੜੀ ਤੈਨੂੰ ਚੁੱਕਣਾ ਦਿੰਦੀ ਆ ਤੇ ਸਿਖਾਲਤਾਂ ਕਰਦੀ ਆ ਨਾ, ਇਹ ਗੱਲ ਉਹਨੂੰ ਸਮਝਾ ਵੀ ਚੱਜ ਨਾਲ ਰਹਿ ਤੂੰ ਵੀ, ਜਿੱਦਾਂ ਲੋਕੀ ਰਹਿੰਦੇ ਆ, ਏਦਾਂ ਨੀ ਲੋਕੀ ਕਰਦੇ ਜਿੱਦਾਂ ਇਹ ਕਰਦੀ ਆ। ਦਬਾਅ ਪਾਉਂਦੀ ਫਿਰਦੀ ਆ ਸਾਡੇ ਤੇ, ਅਸੀਂ ਨੀ ਜਾਣਦੇ ਦਬਾਅ ਇਹਦਾ।